ਗੱਲ ਤੇ ਸੂਤਰਾ ਇਹਦੀ ਆ, ਗੱਲ ਤੇ ਸੂਤਰਾ ਇਹਦੀ ਆ। ਆਪ ਜੀ ਸਭ ਨੂੰ ਸਤਿ ਸ੍ਰੀ ਅਕਾਲ। ਆ ਵੇਖੋ ਜੀ, ਤੁਹਾਨੂੰ ਸਾਰੀ ਗੱਲ ਅੱਗੇ ਡਿਟੇਲ ਵਿੱਚ ਦੱਸਦੇ ਹਾਂ। ਥੋੜ੍ਹਾ ਜਿਹਾ ਨਾ ਮਿਹਨਤ ਕਰਨੀ ਪੈਂਦੀ ਆ। ਆਹ ਸਬਜ਼ੀਆਂ ਆਪਾਂ ਕੁਝ ਘਰੇਲੂ ਲਾਈਆਂ ਸੀ, ਟਾਈਮ ਤੇ ਕਾਫੀ ਲੱਗਾ, ਪਾਣੀ ਬਹੁਤ ਪਾਉਣਾ ਪਿਆ ਵਾ, ਬਿਨਾਂ ਸਪਰੇਅ ਤੋਂ, ਬਿਨਾਂ ਦਵਾਈ ਤੋਂ ਆ, ਜਿਸ ਤਰ੍ਹਾਂ ਆਖਦੇ ਔਰਗੈਨਿਕ, ਕਿਉਂਕਿ ਘਰ ਦੀਆਂ ਸਬਜ਼ੀਆਂ ਦੇ ਜਿਹੜੇ ਪੱਤੇ ਖਾਣ ਵਾਲੇ ਉਹ ਵੀ ਕੀਮਤੀ ਹੁੰਦੇ ਆ। ਮਿਹਨਤ ਦੇ ਨਾਲ ਹੀ ਆ, ਤਪੱਸਿਆ ਕਰਨੀ ਪੈਂਦੀ ਆ। ਥੋੜ੍ਹੀ ਥੋੜ੍ਹੀ ਸਾਰੀ ਸਬਜ਼ੀ ਲੱਥ ਗਈ ਹੈ ਜੀ। ਹੁਣ ਆਹ ਤੁਹਾਨੂੰ ਦਿਖਾ ਰਹੇ, ਇੱਕ ਘੀਆ ਤੋਰੀ ਲਾਈ ਸੀ, ਆਹ ਕੁਝ ਮੂਲੀਆਂ ਵੀ ਆ, ਆਹ ਕੱਦੂ ਆ ਜੀ, ਜਿਹਨੂੰ ਆਂਹਦੇ ਘੀਆ ਚੱਪਣ ਕੱਦੂ, ਕੁਛ ਘਰੇਲੂ ਟਮਾਟਰ ਆ, ਆਹ ਮਿਰਚਾਂ ਹਰੀਆਂ ਆ, ਬਤਾਊਂ ਵੀ ਇੱਕ ਦੋ ਲੱਥੇ ਆ, ਭਿੰਡੀਆਂ, ਤੋਰੀਆਂ ਵਾ, ਨਿੰਬੂ ਵੀ ਲਾਏ ਘਰੇ, ਹੋਰ ਵੀ ਲੱਗੇ ਵੈਸੇ, ਆਹ ਕਰੇਲੇ ਆ। ਮਤਲਬ ਥੋੜ੍ਹੀਆਂ ਜਿਹੀਆਂ ਨਾ ਮਿਕਸ ਕਰਕੇ ਬਣਾ ਲਾਂਗੇ ਅਤੇ ਘਰ ਦੀ ਸਬਜ਼ੀ ਹੈ ਇਹ। ਗੱਲ ਕਾਹਦੀ ਜੀ, ਥੋੜ੍ਹਾ ਬਹੁਤਾ ਮਿਹਨਤ ਕਰੋ, ਕੁਝ ਨਾ ਕੁਝ ਬਣ ਜਾਂਦਾ। ਹੁਣ ਬਾਹਰਲੇ ਦੇਸ਼ਾਂ 'ਚ ਜਾਓਗੇ, ਦੇਖੋ ਕਿੰਨੀ ਤਪੱਸਿਆ ਕਰਦੇ ਆ ਇਨਸਾਨ, ਬੱਚੇ ਜੋ ਵੀ ਆਪਣੇ ਜਾਂਦੇ ਭੈਣ ਭਰਾ, ਬਹੁਤ ਮਿਹਨਤ ਕਰਦੇ ਆ, ਮਿਹਨਤਾਂ ਦਾ ਫਲ ਮਿਲਦਾ। ਆਪਾਂ ਤਾਂ ਆਖਦੇ ਨੇ ਨਾ ਉੱਥੇ ਆਹ ਹੁੰਦਾ ਜੀ ਹੁੰਦਾ, ਪਰ ਉੱਥੇ ਮਿਹਨਤ ਬਹੁਤ ਕਰਦੇ ਜੇ। ਅਸੀਂ ਹਿਸਾਬ ਲਾਉਂਦੇ ਹਾਂ ਵੀ ਜੇ ਆਪਾਂ ਉੱਧਰ ਨੂੰ 25% ਵੀ ਇੱਥੇ ਮਿਹਨਤ ਕਰ ਲਈਏ ਨਾ ਆਪਣੇ ਪੰਜਾਬ ਵਿੱਚ, ਅਤੇ ਆਪਾਂ ਵੱਧ ਤਰੱਕੀ ਕਰ ਸਕਦੇ ਹਾਂ। ਗੱਲ ਕਾਹਦੀ ਵੀ ਉਹ ਲੋਕ ਬਾਹਰਲੇ ਦੇਸ਼ਾਂ ਵਾਲੇ ਇੱਧਰ ਆਉਣਗੇ, ਪਰ ਇੱਥੇ ਮਿਹਨਤ ਹੁੰਦੀ ਨਹੀਂ, ਅਤੇ ਜੇ ਹੋਵੇ ਤਾਂ ਮੁੱਲ ਨਹੀਂ ਪੈਂਦਾ, ਡਿਸਪਲਿਨ, ਕਾਨੂੰਨ, ਢਾਂਚੇ ਮਾੜੇ ਆ। ਅਤੇ ਗੱਲ ਅਸਲ ਵਿੱਚ ਇਹੋ ਹੀ ਆ। ਅਤੇ ਅੱਗੇ ਵੀ ਆਹ ਮਿਹਨਤ ਕੀਤੀਆਂ ਵਾ, ਕਾਫੀ ਤਪੱਸਿਆ, ਬਾਹਰੋਂ ਗਿਆ ਹਾਂ ਅਤੇ ਉੱਥੋਂ ਕੁਝ ਸਿੱਖਿਆ ਵਾ, ਰੂੜੀ ਪਾਈ ਆ ਕੁਝ ਆਪਾਂ ਲਾ ਕੇ ਸਬਜ਼ੀਆਂ, ਫਲ ਲਾ ਕੇ, ਫਲ ਨਿੰਬੂਆਂ ਦੇ ਬੂਟੇ ਵੀ ਆ, ਮਿਰਚਾਂ ਦੇ ਬੜੇ ਸੋਹਣੇ ਹੋ ਗਏ ਆ। ਉੱਥੇ ਨਾ ਮਤਲਬ ਵੇਸਟ ਚੀਜ਼ ਨਹੀਂ ਸੁੱਟਦੇ, ਜੋ ਵੀ ਆ ਰਹਿੰਦ ਖੂੰਹਦ, ਸਬਜ਼ੀਆਂ, ਰੋਟੀ ਪਾਣੀ ਜੋ ਵੀ ਆ, ਪੱਤੇ ਵਗੈਰਾ ਸਭ ਪਾ ਦਿੰਦੇ ਆ ਖੇੜਾਂ ਬਣਾ ਕੇ। ਇਹਨਾਂ ਦੇ ਜੋ ਵੀ ਆਪਾਂ ਸਬਜ਼ੀਆਂ ਲਾਉਂਦੇ, ਉਸੇ ਤਰ੍ਹਾਂ ਹੀ ਆਪਾਂ ਕੀਤਾ ਵਾ, ਖੇੜਾਂ ਬਣਾ ਕੇ ਕਿੰਨੀ ਕਿੰਨੀ ਚਾੜ੍ਹਤੀ ਆ। ਜੋ ਲੱਕੜ ਦਾ ਗੁੱਦੀ ਗਲਾ ਨਾ, ਲੱਕੜ ਦਾ ਵਾਧ ਘਾਟ ਹੁੰਦੀ ਆ, ਕਚਰਾ ਕੁਚਰਾ, ਬੂਰਾ ਬਾਰਾ, ਉਹ ਵੀ ਪਾ ਦਿੱਤਾ ਅਤੇ ਉਹਦੇ ਨਾਲ ਖੇੜਾਂ ਬੜੀਆਂ ਸੋਹਣੀਆਂ ਬਣ ਗਈਆਂ ਅਤੇ ਮਿਰਚਾਂ ਵੀ ਬੜੀਆਂ ਲੱਗ ਰਹੀਆਂ ਵਾ ਅਤੇ ਆਹ ਕੱਦੂ ਵੀ ਲੱਗ ਰਿਹਾ। ਪਰ ਇੱਕ ਥੋੜ੍ਹੀ ਜਿਹੀ ਗੱਲ ਇੱਧਰ ਆਪਣੇ ਇਹ ਪੈ ਜਾਂਦੀ, ਮੌਸਮ ਦੇ ਹਿਸਾਬ ਨਾਲ ਨਾ ਇਹਨਾਂ ਨੂੰ ਸਬਜ਼ੀਆਂ ਨੂੰ ਲਾਉਂਦਿਆਂ ਹੀ, ਉੱਗਦਿਆਂ ਉੱਗਦਿਆਂ ਹੀ ਪੱਤੇ ਨਿਕਲਣੇ ਸ਼ੁਰੂ ਹੁੰਦੇ ਆ ਅਤੇ ਸੁੰਡੀ ਵਗੈਰਾ, ਕੀੜੇ ਵਗੈਰਾ ਪੈ ਜਾਂਦੇ ਆ, ਕੁਮਲਾਉਂਦੇ ਆ, ਫੁੱਲ ਘੱਟ ਲੱਗਦੇ ਆ। ਉਹਦਾ ਆਪਾਂ ਇਹ ਇਲਾਜ ਕੀਤਾ ਸੀ ਆਪਣੇ ਘਰੇ ਨਾ, ਕੁਝ ਨਿੰਮ ਲਾਈਆਂ, ਦੋ ਤਿੰਨ ਨਿੰਮਾਂ। ਨਿੰਮਾਂ ਦੇ ਪੱਤੇ ਜਦੋਂ ਥੱਲੇ ਡਿੱਗਦੇ ਨਾ, ਅਸੀਂ ਸਾਰੇ ਇਕੱਠੇ ਕਰੀ ਜਾਂਦੇ ਹਾਂ। ਇਕੱਠੇ ਕਰਕੇ ਡਰੰਮ 'ਚ ਪਾਏ ਆ, ਉਹਦੇ ਵਿੱਚ ਪਾਣੀ ਪਾ ਲਈਦਾ ਵਾ ਅਤੇ ਜਦੋਂ ਪਾਣੀ 2-3 ਮਹੀਨੇ ਪਿਆ ਵੀ ਰਹਿੰਦਾ ਤਾਂ ਪਾਣੀ ਦੀ ਸਪਰੇਅ ਕਰ ਦਿੰਦੇ ਹਾਂ। ਅਤੇ ਜੇ ਜ਼ਿਆਦਾ ਜਲਦੀ ਹੋਵੇ ਤਾਂ ਫਿਰ ਉਹ ਪਾਣੀ ਪੱਤੇ ਪਾ ਕੇ ਨਿੰਮ ਦੇ ਉਬਾਲ ਵੀ ਲਈਦਾ ਅਤੇ ਉਹਦੀ ਸਪਰੇਅ ਕਰ ਦਈਦੀ ਆ ਅਤੇ ਉਹ ਵੀ ਠੀਕ ਹੈ ਜੀ। ਪਰ ਬਾਕੀ ਹੋਰ ਆ, ਮਿਹਨਤ ਬੜੀ ਤਪੱਸਿਆ ਕਰਨੀ ਪੈਂਦੀ ਹੈ ਇਹਨਾਂ ਨੂੰ ਸਬਜ਼ੀਆਂ ਨੂੰ ਨਾ ਇੰਨਾ ਕੁ ਪੈਦਾ ਕਰਨ ਵਾਸਤੇ ਹੀ ਕਾਫੀ ਮਿਹਨਤ ਕਰਨੀ ਪਈ ਆ। ਪਾਣੀ ਵੀ ਬੜਾ ਦੇਣਾ ਪੈਂਦਾ, ਧਿਆਨ ਰੋਜ਼ ਰੱਖਣਾ ਪੈਂਦਾ, ਜਿਸ ਤਰ੍ਹਾਂ ਬੱਚਿਆਂ ਦਾ ਧਿਆਨ ਰੱਖਣਾ ਪੈਂਦਾ ਨਾ, ਛੋਟੇ ਬੱਚਿਆਂ ਦਾ, ਵਾਰ-ਵਾਰ ਦੋ ਚਾਰ ਵਾਰ ਦਿਹਾੜੀ 'ਚ ਇਹਨਾਂ ਨੂੰ ਵੇਖਣਾ ਹੀ ਪੈਂਦਾ ਜੀ।
ਉਸੇ ਤਰ੍ਹਾਂ ਆਉਂਦਿਆਂ ਜਾਂਦਿਆਂ ਵਿੱਚੋਂ ਘਾਹ ਬੂਟ ਕੱਢਣਾ ਪੈਂਦਾ, ਵੇਖਣਾ ਪੈਂਦਾ ਵੱਲਾਂ ਠੀਕ ਆ, ਕਿਸ ਤਰ੍ਹਾਂ ਵਾ। ਲਾਗੇ ਆਉਂਦੇ ਜਾਂਦੇ ਕਦੀ ਮਿੱਟੀ ਲਾ ਤੀ, ਖੇਲ ਬਣਾ ਤੀ। ਅਤੇ ਇਹ ਵੇਖੋ ਤੁਸੀਂ, ਘਰ ਦੀ ਸਬਜ਼ੀ ਦਾ ਫਾਇਦਾ ਬੜਾ ਵਾ ਵੀਰੇ। ਮੇਰੀ ਬੇਨਤੀ ਆ ਵੀ ਥੋੜ੍ਹੀ ਥੋੜ੍ਹੀ ਮਿਹਨਤ ਕਰਨੀ ਚਾਹੀਦੀ ਆ, ਮਿਹਨਤਾਂ ਦਾ ਮੁੱਲ ਪੈਂਦਾ ਵਾ, ਮਿਹਨਤ ਦੇ ਨਾਲ ਹੀ ਸਭ ਕੁਝ ਮਿਲਦਾ ਵਾ। ਹੁਣ ਆਹ ਮੂਲੀਆਂ ਹੋਰ ਵੀ ਲੱਗੀਆਂ, ਵੈਸੇ ਆਪਾਂ ਤਾਂ ਇੱਕ ਇੱਕ ਅੱਧੀ ਤੋੜੀ ਹੈ ਨਾ। ਵੇਖੋ ਘਰੇ ਲਾਈਆਂ ਮੂਲੀਆਂ, ਲੰਬਾਈ ਵੀ ਕਾਫੀ ਆ, ਕਿੱਡੀਆਂ ਸੋਹਣੀਆਂ ਵਾ। ਇਹਨਾਂ ਦੇ ਘੀਆ ਤੋਰੀ, ਆਹ ਚੱਪਣ ਕੱਦੂ, ਹਰੀ ਮਿਰਚ, ਬਤਾਊਂ, ਭਿੰਡੀ, ਤੋਰੀ, ਨਿੰਬੂ ਹੋਰ ਵੀ ਲੱਗਿਆ, ਨਿੰਬੂ, ਕਰੇਲੇ। ਇਸ ਕਰਕੇ ਵੀਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਮਿਹਨਤ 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 ਕਰਨੀ ਪੈਂਦੀ ਆ, ਫਿਰ ਫਲ ਮਿਲਦਾ ਵਾ। ਫਿਰ ਵਾਰ ਵਾਰ ਇਹੋ ਹੀ ਹੱਥ ਜੋੜ ਕੇ ਬੇਨਤੀ ਆ, ਆਪਣੇ ਦੇਸ਼ ਪੰਜਾਬ ਵਿੱਚ 20-25% ਵੀ ਕਰ ਲਈਏ ਮਿਹਨਤ, ਆਪਾਂ ਬਾਹਰਲੇ ਦੇਸ਼ਾਂ ਨਾਲੋਂ ਤਰੱਕੀ ਵੱਧ ਕਰ ਸਕਦੇ ਹਾਂ। ਬਾਹਰਲੇ ਲੋਕ ਇੱਧਰ ਆਉਣਗੇ, ਕਿਉਂਕਿ ਬਾਹਰ ਗੱਲ ਤਰੱਕੀ ਤਾਂ ਵਾ ਵੀ ਮਿਹਨਤ ਬੜੀ ਆ। ਸਾਰਿਆਂ ਦਾ ਧਿਆਨ ਮਿਹਨਤ ਵੱਲ ਹੀ ਆ, ਕਿਸੇ ਦਾ ਕੋਈ ਈਰਖਾ ਵੱਲ ਨਹੀਂ, ਲੜਾਈ ਝਗੜੇ ਵੱਲ ਨਹੀਂ। ਡਿਸਿਪਲਨ ਆ, ਕਾਨੂੰਨ ਆ। ਗੱਲ ਕਾਹਦੀ ਵੀ ਥਾਂ ਥਾਂ ਕੈਮਰੇ ਲੱਗੇ ਆ, ਕੈਮਰੇ ਦੇ ਅੰਡਰ ਰਹਿੰਦੇ ਲੋਕ, ਇਸ ਕਰਕੇ ਉੱਥੇ ਕੋਈ ਮਤਲਬ ਗਲਤ ਹਰਕਤਾਂ ਨਹੀਂ ਹੁੰਦੀਆਂ, ਹੁੰਦੀਆਂ ਵਾ ਪਰ ਉਸੇ ਵੇਲੇ ਸਜ਼ਾ ਮਿਲ ਜਾਂਦੀ ਆ। ਵੀਰੇ ਬਸ ਇਹੋ ਹੀ ਆ, ਬਾਹਰ ਜੇ ਵੀ ਜਿਹੜਾ ਜਾਂਦਾ ਵਾ ਲੋਕ, ਬਸ ਕਾਨੂੰਨ ਆ, ਥਾਂ ਥਾਂ ਕੈਮਰੇ ਲੱਗੇ ਆ, ਡਿਸਿਪਲਨ ਆ। ਬੇਨਤੀ ਆ ਵੀ ਇੱਧਰ ਵੀ ਮਿਹਨਤ ਕਰੀਏ, ਥੋੜ੍ਹੀ ਬਹੁਤਾ ਘਰੇਲੂ ਬਗੀਚੀ ਲਾਈਏ, ਨਜ਼ਾਰੇ ਬੱਝੇ ਰਹਿੰਦੇ ਆ। ਬਿਨਾਂ ਸਪਰੇਅ ਤੋਂ ਆਪਣੀ ਘਰੇਲੂ ਖਾਦ ਜਿਹੜੀ ਆ, ਰੂੜੀ ਵਗੈਰਾ ਗਲੀ ਸੜੀ ਜਾਂ ਘਰ ਦੀਆਂ ਸਬਜ਼ੀਆਂ ਸੁਬਜ਼ੀਆਂ, ਜੋ ਰੋਟੀ ਪਾਣੀ ਵਾਧਾ ਘਟਦਾ ਨਾ, ਇੱਕ ਟੋਆ ਕੱਢ ਕੇ ਉਹਦੇ ਵਿੱਚ ਪਾ ਛੱਡੋ, ਨੱਪ ਛੱਡੋ, ਥੋੜ੍ਹੇ ਚਿਰ ਬਾਅਦ ਉਹ ਫਿਰ ਖਾਦ ਬਣ ਜਾਂਦੀ ਆ। ਕੰਪੋਸਟ ਖਾਦ ਕਹਿੰਦੇ ਹੁੰਦੀ, ਬੜੀ ਵਧੀਆ ਚੀਜ਼ ਬਣਦੀ ਆ। ਅਤੇ ਜੇ ਤੁਹਾਡੇ ਘਰੇ ਕੋਈ ਨਿੰਮ ਵਗੈਰਾ ਹੈਗੀ ਆ ਜਾਂ ਕੋਈ ਵੀ ਇਹੋ ਜਿਹੀ ਚੀਜ਼ ਆ ਨਾ, ਉਹਦੇ ਪੱਤੇ ਪਾ ਲਓ ਕਿਸ ਡਰੰਮ ਵਿੱਚ, ਕਿਸ ਭਾਂਡੇ ਵਿੱਚ, ਉਹਦਾ ਪਾਣੀ ਆ ਜਿਹੜਾ, ਉਹਦੇ ਨਾਲ ਸਪਰੇਅ ਕਰ ਦੇਣੀ ਚਾਹੀਦੀ ਆ। ਬੜਾ ਵਧੀਆ ਰਿਜ਼ਲਟ ਮਿਲਦਾ ਜੀ। ਆਪ ਜੀ ਨੂੰ ਸਾਰਿਆਂ ਨੂੰ ਨਮਸਕਾਰ, ਧੰਨਵਾਦ। ਘਰ ਦੀ ਬਗੀਚੀ, ਘਰ ਦੀ ਬਗੀਚੀ। ਨਮਸਕਾਰ, ਗਲਤੀਆਂ ਮਾਫ ਕਰਨੀਆਂ ਵੀਰੇ। ਨਮਸਕਾਰ।